Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਦੇ ਵਿੱਚ ਖੜੇ ਹਾਂ, ਜਿੱਥੇ ਪੁਰਾਤਨ ਡੇਰਾ, ਡੇਰਾ ਭੂਰੇ ਵਾਲਾ, ਜਿਸ ਦੇ ਨਾਮ ਤੇ ਇੱਕ ਸੰਸਥਾ ਵੀ ਬਣੀ ਹੈ, ਉਹਨਾਂ ਦੇ ਵੱਲੋਂ ਕਾਲਜ ਚਲਾਇਆ ਜਾਂਦਾ, ਹੋਰ ਵੀ ਕਈ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ। ਉਸ ਦੇ ਨਾਲ ਹੀ ਇੱਕ ਡੇਰਾ ਹੋਰ ਬਣਾਇਆ ਗਿਆ ਜੋ ਕਿ ਥੋੜਾ ਛੋਟਾ ਡੇਰਾ, ਉੱਥੇ ਸੰਤ ਸੀ ਜੋ ਕਿ ਸਵਰਗ ਸਿਧਾਰ ਗਏ। ਉਸ ਤੋਂ ਬਾਅਦ ਉਹਨਾਂ ਦੀ ਥਾਂ ਤੇ ਕਹਿੰਦੇ ਕਿ ਕੋਈ ਹੋਰ ਸਾਧ ਹੈ ਜੋ ਉਹ ਉੱਥੇ ਆ ਕੇ ਬੈਠ ਜਾਂਦਾ ਤੇ ਪਿੰਡ ਦੀ ਜ਼ਮੀਨ ਹੈ ਜੋ ਲਗਭਗ 24 ਕਨਾਲਾਂ ਦੱਸੀ ਜਾ ਰਹੀ ਹੈ, ਉਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ। ਤਾਂ ਮੌਕੇ ਜਦੋਂ ਪਿੰਡ ਨੂੰ ਪਤਾ ਲੱਗਦਾ ਤਾਂ ਪਿੰਡ ਵਾਸੀ ਪਹੁੰਚਦੇ ਆ, ਪੰਚਾਇਤ ਦੇ ਮੈਂਬਰ ਪਹੁੰਚਦੇ ਆ, ਉਹਨਾਂ ਵੱਲੋਂ ਰੌਲਾ ਪਾਇਆ ਜਾਂਦਾ, ਪੂਰਾ ਇੱਥੇ ਰੌਲਾ ਪੈਂਦਾ। ਉਸ ਤੋਂ ਬਾਅਦ ਜਿਹੜੇ ਇਕੱਠੇ ਹੋਏ ਨੇ ਪਿੰਡ ਵਾਸੀ ਗੱਲਬਾਤ ਕਰਦੇ ਆ, ਜਿਹੜਾ ਤਣਾਅਪੂਰਨ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ, ਪੂਰਾ ਮਾਮਲਾ ਜਾਣਦੇ ਆ। ਸਭ ਤੋਂ ਪਹਿਲਾਂ ਬਾਈ ਜੀ, ਤੁਸੀਂ ਮੈਂਬਰ ਹੋ ਪੰਚਾਇਤ ਦੇ ਜੀ, ਕੀ ਪੂਰਾ ਮਾਮਲਾ ਕੀ ਆ, ਕਿਉਂ ਅੱਜ ਇਕੱਠੇ ਹੋਏ, ਉਸ ਤੋਂ ਪਹਿਲਾਂ ਕੀ ਕੁਝ ਇੱਥੇ ਹੋ ਗਿਆ ਹਟਿਆ, ਉਹ ਸਾਰੀ ਜਾਣਕਾਰੀ ਦਿਓ ਪਹਿਲਾਂ ਤਾਂ।
ਹਾਂਜੀ, ਮਾਮਲਾ ਬਾਈ ਜੀ ਇਉਂ ਆ ਵੀ ਪਹਿਲਾਂ ਵੀ ਪੰਚਾਇਤ ਆਈ ਸੀ, ਸਾਡੇ MLA ਸਾਹਿਬ ਵੀ ਆਏ ਸੀ, ਇਹਨਾਂ ਦਾ ਰੌਲਾ ਪੈ ਗਿਆ ਸੀ। ਉਹਨਾਂ ਭਰਤ ਪਾਉਂਦੇ ਸੀ ਇੱਧਰ ਦੀ ਉੱਧਰ, ਜਿੱਧਰ ਭਰਤ ਪਾਉਂਦੇ ਆ ਉਹ 24 ਕਨਾਲਾਂ ਪੰਚਾਇਤ ਦੀ ਸਾਡੀ ਜਗ੍ਹਾ ਉਹ। ਅਸੀਂ ਉਹਨਾਂ ਨੂੰ ਅੱਜ ਤੋਂ 15 ਦਿਨ ਪਹਿਲਾਂ ਰੋਕ ਕੇ ਗਏ ਸੀਗੇ ਵੀ ਤੁਸੀਂ ਇੱਥੇ ਭਰਤ ਨਹੀਂ ਪਾਉਣੀ, ਠੀਕ ਹੈ, ਅਸੀਂ ਕੁਛ ਬਣਾਉਣਾ ਉੱਥੇ।
ਜੀ। ਠੀਕ ਹੈ
ਇੱਕ ਉਹਨਾਂ ਨੇ ਪਰੇ ਗੇਟ ਭੰਨ ਲਿਆ, ਗੇਟ ਭੰਨ ਕੇ ਭਰਤ ਪਾਉਣ ਲੱਗ ਗਏ। ਅੱਜ ਆਪ ਬਾਬਾ ਜੀ ਹੈ ਨਹੀਂ ਸੀਗੇ, 30-40 ਜਣੇ ਮੁੰਡੇ ਬਾਹਰੋਂ ਸੱਦੇ, ਸਾਨੂੰ ਇਹ ਗੱਲ ਦਾ ਨਹੀਂ ਪਤਾ ਸੀਗਾ।
ਜੀ।
ਜਦੋਂ ਸਾਨੂੰ ਸੇਵਾਦਾਰਾਂ ਨੇ ਫੋਨ ਕਰਿਆ ਵੀ ਤੁਸੀਂ ਆਓ ਇੱਥੇ, ਅਸੀਂ ਪੰਜੇ ਮੈਂਬਰ ਖੜੇ ਇੱਥੇ ਜੀ, ਪੰਜੇ ਮੈਂਬਰ ਅਸੀਂ ਆਪ ਹੀ ਗਏ, ਕੋਈ ਹੋਰ ਬੰਦਾ ਨਹੀਂ ਗਿਆ।
ਜੀ। ਹੂੰ ਜੀ।
ਅਸੀਂ ਪੰਜੇ ਜਾ ਕੇ ਉੱਥੇ ਗੱਲ ਕਰੀ ਵੀ ਬਾਬਾ ਜੀ ਹੈਗੇ ਆ, ਉਹ ਕਹਿੰਦੇ ਬਾਬਾ ਜੀ ਤਾਂ ਹੈ ਨਹੀਂ। ਜਿਹੜਾ ਸਾਡੇ ਪਿੰਡ ਦਾ ਮੁੰਡਾ ਸੀਗਾ ਇੱਕ, ਉਹ ਸੀਗਾ ਉੱਥੇ ਲੱਖਾ ਜੀ, ਉਹਨੂੰ ਅਸੀਂ ਪੁੱਛਿਆ, ਉਹ ਸਾਡੇ ਨਾਲ ਚਲੋ ਗੱਲਾਂ ਕਰੀ ਗਿਆ, ਗੱਲਾਂ ਕਰਦਾ ਕਰਦਾ ਸਾਡੇ ਨਾਲ ਜਿੱਦ ਪਿਆ, ਕਹਿੰਦਾ ਤੁਹਾਡੀ ਜਗ੍ਹਾ ਕਿਵੇਂ ਆ ਗਈ?
ਹੂੰ ਜੀ।
ਅਸੀਂ ਕਿਹਾ ਵੀ ਪੰਚਾਇਤੀ ਜਗ੍ਹਾ ਇਹ, ਠੀਕ ਹੈ, ਇਹਦੇ 'ਚ ਨਾ ਤਾਂ ਅਸੀਂ ਇੱਧਰਲਿਆਂ ਨੂੰ ਤੇ ਨਾ ਉੱਧਰਲਿਆਂ ਨੂੰ, ਅਸੀਂ ਪੰਚਾਇਤ ਦੀ ਜਗ੍ਹਾ ਛਡਾਉਣੀ ਹੈ ਇਹ, ਤੁਸੀਂ ਭਰਤ ਕਿਹਨੂੰ ਪੁੱਛ ਕੇ ਪਾਉਣ ਲੱਗੇ ਆ?
ਠੀਕ ਹੈ,
ਇੰਨੇ ਕਹਿੰਦੇ ਕਹਿੰਦੇ ਜੀ 20-25 ਬੰਦੇ ਆ ਕੇ ਸਾਨੂੰ ਐ ਘੇਰਾ ਪਾ ਲੈਂਦੇ ਆ ਪੰਚਾਇਤ ਨੂੰ, ਚਾਰ ਜਣੇ ਨੂੰ। ਅਸੀਂ ਐਂ ਖੜੇ, ਅਸੀਂ ਐਂ ਝਾਕਣ ਲੱਗ ਜਾਂਦੇ, ਉਦੋਂ ਨੂੰ ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀਗੀਆਂ, ਅਸੀਂ ਉੱਥੋਂ ਭੱਜ ਪਏ, ਉਹ ਮਗਰ ਭੱਜੇ ਸਾਡੇ, ਇੱਥੋਂ ਤਾਈਂ ਭੱਜੇ ਆਏ ਹਾਂ ਅਸੀਂ।
ਠੀਕ ਹੈ।
ਠੀਕ ਹੈ ਜੀ, ਅਸੀਂ ਭੱਜ ਕੇ ਚਾਰਾਂ ਨੇ ਉੱਥੋਂ ਜਾਨ ਬਚਾਈ ਵੀ ਕੇਰਾਂ ਨਿਕਲੋ ਇੱਥੋਂ। ਠੀਕ ਹੈ ਜੀ, ਮੁੜ ਕੇ ਅਸੀਂ ਇੱਧਰ ਸੇਵਾਦਾਰਾਂ ਕੋਲੇ ਆਏ ਹਾਂ।
ਅੱਛਾ, ਕੀ ਮਤਲਬ ਉੱਥੇ ਬਣਾਇਆ ਜਾ ਰਿਹਾ ਬਾਬੇ ਦੇ ਵੱਲੋਂ ਜਾਂ ਜਿਹੜੇ ਉੱਥੇ ਸੰਤ ਸਾਧ ਜੋ ਵੀ ਹੈ, ਕੀ ਉਹਨਾਂ ਵੱਲੋਂ ਬਣਾਇਆ ਜਾ ਰਿਹਾ? ਕੀ ਕੋਈ ਡੇਰੇ ਦੀ ਜਗ੍ਹਾ ਬਣਾਈ ਜਾ ਰਹੀ ਹੈ ਜਾਂ ਪਿੰਡ ਵਾਸੀਆਂ ਲਈ ਕੋਈ ਸਹੂਲਤ ਬਣਾਈ ਜਾ ਰਹੀ ਹੈ ਨਵੀਂ, ਉੱਥੇ ਕੀ ਕਰ ਰਹੇ ਆ?
ਇਹ ਨਹੀਂ ਪਤਾ ਜੀ, ਇਹ ਉਹਨਾਂ ਨੂੰ ਹੀ ਪਤਾ, ਉਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ, ਨਾ ਉਹਨਾਂ ਨੇ ਕੋਈ ਪੰਚਾਇਤ ਤੋਂ ਪਰਮਿਸ਼ਨ ਲਈ ਵੀ ਅਸੀਂ ਜਗ੍ਹਾ ਰੋਕਣੀ ਹੈ, ਠੀਕ ਹੈ, ਜਾਂ ਪੰਚਾਇਤ ਨੂੰ ਪੁੱਛਦੇ ਵੀ ਆ ਭਾਈ ਜਗ੍ਹਾ ਰੋਕਣੀ ਹੈ, ਅਸੀਂ ਕੋਈ ਸੰਗਤ ਨਾ ਨਾ ਨਾ, ਆਹ ਖੜੀ ਪੰਚਾਇਤ ਪੁੱਛ ਲਓ, ਆਹ ਖੜਾ ਮੈਂਬਰ ਦੋ, ਆਹ ਖੜੇ, ਆਹ ਖੜਾ ਬਾਈ ਰਘਵੀਰ, ਦੱਸੋ ਜੀ।
ਅੱਛਾ, ਪੰਚਾਇਤ ਨੂੰ ਪਤਾ ਨਹੀਂ ਉਹਦੇ ਬਾਰੇ? ਜੀ।
ਬਾਈ ਜੀ, ਇਹ ਬਿਨਾਂ ਪੰਚਾਇਤ ਦੀ ਮਤਲਬ ਅਥਾਰਟੀ ਤੋਂ ਬਿਨਾਂ ਮਤਲਬ ਰੋਕਦੇ ਆ ਉਹ। ਜਿਹੜਾ ਉਹ ਥਾਂ ਪੰਚਾਇਤ ਦਾ, ਉਹ ਸਾਨੂੰ ਤਾਂ ਜਦੋਂ ਪਤਾ ਸੇਵਾਦਾਰਾਂ ਨੇ ਦੱਸਿਆ, ਅਸੀਂ ਤਾਂ ਉੱਧਰ ਗਏ ਸੀ, ਅਗੇ ਚਲੋ ਰੋਕ ਕੇ ਆਉਂਦੇ ਹਾਂ। ਅੱਗੇ ਵੀ ਅਸੀਂ 15 ਦਿਨ ਪਹਿਲਾਂ ਰੋਕ ਕੇ ਗਏ ਸੀ ਵੀ ਜਿੰਨਾ ਚਿਰ ਕੋਈ ਮਤਲਬ ਤੁਹਾਡਾ ਨਹੀਂ ਟਿਕਾ ਹੁੰਦਾ, ਤੁਸੀਂ ਭਰਤ ਨਹੀਂ ਪਾਉਣੀ।
ਅੱਛਾ,
ਉਹਦੇ ਆਪ ਮੌਜੂਦਾ ਮਤਲਬ MLA ਵੀ ਆਇਆ ਸੀਗਾ, ਸੀਤਾ ਮਤਲਬ ਸਰਪੰਚ ਵੀ ਸੀਗਾ, ਬਹਿ ਕੇ ਗੱਲਾਂ ਬਾਤਾਂ ਹੋਈਆਂ ਵੀ ਤੁਸੀਂ ਉਹਨਾਂ ਚਿਰ ਕੁਛ ਨਹੀਂ ਕਰਨਾ। ਅੱਜ ਫੇਰ ਉਹਨਾਂ ਨੇ ਬਿਨਾਂ ਦੱਸੇ ਤੋਂ, ਬਿਨਾਂ ਕਿਸੇ ਤੋਂ ਪੁੱਛੇ ਤੋਂ, ਬਿਨਾਂ ਪਰਮਿਸ਼ਨ ਕਿਸੇ ਤੋਂ ਲਏ ਤੋਂ, ਪੰਚਾਇਤ ਤੋਂ ਅੱਜ ਮਿੱਟੀ ਪਾਉਣ ਲੱਗ ਗਏ। ਸਾਨੂੰ ਫੋਨ ਮਤਲਬ ਇਹਨਾਂ ਨੇ ਸੇਵਾਦਾਰਾਂ ਨੇ ਫੋਨ ਲਾਇਆ ਵੀ ਆਹ ਕੁਛ ਹੈ। ਅਸੀਂ ਇੱਥੇ ਆ ਕੇ ਅਸੀਂ ਕਿਹਾ ਇਹ ਕਹਿੰਦੇ ਆ ਕੇ, ਜਦੋਂ ਅਸੀਂ ਉੱਧਰ ਗਏ, ਜਾ ਕੇ ਅਸੀਂ ਕਹਿਣ ਲੱਗੇ ਬਾਈ ਤੁਸੀਂ ਮਿੱਟੀ ਨਾ ਪਾਓ ਤੇ ਰੋਕ ਦਿਓ ਇਹਨਾਂ ਨੂੰ।
ਜੀ ਜੀ।
ਤੇ ਉਹਨਾਂ ਨੇ ਸਾਡੇ ਸਮਾਂ ਇਹ ਗੱਲਾਂ ਕਰ ਜਿੱਦੇ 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 ਨੇ ਤੇ 20-25 ਮੁੰਡੇ ਅੰਦਰੋਂ ਨਿਕਲੇ ਤੇ ਸਾਨੂੰ ਉਹ ਗੰਡਾਸੀਆਂ ਵਿਖਾਉਣ ਲੱਗ ਗਏ, ਆ ਜਾਓ ਤੁਹਾਨੂੰ ਹੀ ਚਾਹੁੰਦੇ। ਵਿੱਚ ਕਾਪੇ ਸੀ, ਕੋਈ ਚਿੱਟਾ ਲਾਇਆ, ਕਈਆਂ ਨੇ ਮੂੰਹ ਬੰਨੇ ਵੇ ਸੀ, ਕੋਈ ਸਾਡੇ ਪਿੰਡ ਦੇ ਸੀ, ਕੋਈ ਬਾਹਰੋਂ ਸੱਦੇ ਵੇ ਸੀ।
ਮੂੰਹ ਹੀ ਬੱਧੇ ਸਾਰਿਆਂ ਦੇ,
ਕੌਣ ਕੌਣ ਸੀ ਉਹ ਮੁੰਡੇ, ਪਤਾ ਕੁਝ ਜਿਹੜੇ ਆਏ?
ਪਿੰਡ ਦੇ ਤਿੰਨ ਮੁੰਡੇ।
ਹਾਂ, ਕੋ ਤਿੰਨ ਚਾਰ ਮੁੰਡਿਆਂ ਦਾ ਪਿੰਡ ਦੇ ਨੂੰ ਅਸੀਂ ਜਾਣਦੇ ਆ।
ਹਾਂ ਹਾਂ
ਇੱਕ ਤਾਂ ਮੁੰਡਾ ਉਹ ਚੰਡੀਗੜ੍ਹ ਹੀ ਇੱਥੋਂ ਦਾ ਹੀ ਆ ਉਹ ਵੀ, ਇੱਕ ਸਰਜੀਤ ਦਾ ਮੁੰਡਾ ਉਹ ਵੀ ਇੱਥੋਂ ਦਾ ਹੀ ਹੈ, ਇੱਕ ਜੱਸੀ ਦਾ ਮੁੰਡਾ ਉਹ ਵੀ ਇੱਥੋਂ ਦਾ ਹੀ ਹੈ, ਇੱਕ ਕਾਲਾ ਜਿਹਦੇ ਨਾਲ ਅਸੀਂ ਗੱਲਾਂ, ਉਹ ਨਹੀਂ ਸਾਨੂੰ ਕੁਛ ਗਲਤ ਫਲਤ ਬੋਲਿਆ।
ਜੀ। ਹੂੰ ਹਾਂ, ਬਾਕੀ
ਉਹ ਕਹਿੰਦੇ ਪੰਚਾਇਤ ਦਾ ਥਾਂ ਹੈ, ਪੰਚਾਇਤ ਜੋ ਮਰਜ਼ੀ ਕਰੇ।
ਹੂੰ
ਉਹ ਕਹਿੰਦਾ ਸੀ ਇਹ ਜਿਹੜਾ ਮਤਲਬ ਐਵੇਂ ਗਲਤ ਪਾਉਂਦੇ ਮਿੱਟੀ, ਉਹਦੇ ਨਾਲ ਆਹੀ ਗੱਲਾਂ ਕਰੀ ਜਾਂਦੇ। ਸਾਡੇ ਇੰਨੇ ਗੱਲਾਂ ਕਰਦੇ ਕਰਦੇ ਇਹ ਅੰਦਰੋਂ ਨਿਕਲੇ, ਸਾਨੂੰ ਤਾਂ ਪਤਾ ਨਹੀਂ ਸੀ ਵੀ ਇੰਨੇ ਬੰਦੇ। ਅਸੀਂ ਤਾਂ ਉੱਥੇ ਸਾਡੇ ਖਾਲੀ ਹੱਥ ਸੀ, ਅਸੀਂ ਤਾਂ ਜਾਨ ਬਚਾ ਕੇ ਇੱਥੇ ਆਏ ਹਾਂ। ਉਦੋਂ ਇੱਥੇ ਆ ਕੇ ਜਦੋਂ ਇੱਧਰੋਂ ਫਿਰ ਟਰੈਕਟਰ ਆ ਗਿਆ, ਅਸੀਂ ਉਹਨਾਂ ਨੂੰ ਰੋਕਿਆ, ਮੁੜ ਕੇ ਟਰੈਕਟਰ ਹੀ ਰੋਕਤਾ, ਬਾਹਰ ਡਵਾਤਾ। ਅਸੀਂ ਕਿਹਾ ਵੀ ਲੜਨਗੇ ਤੇ ਬਾਹਰ ਡਾ ਦਿਓ, ਬਾਹਰ ਅਸੀਂ ਡਾਤਾ। ਤੇ ਮੁੜ ਕੇ ਉਦੋਂ ਬਾਅਦ SHO ਆਇਆ, SHO ਨੇ ਆ ਕੇ ਆਖਿਆ ਇਹ ਗੱਲ ਵੀ ਐਂ ਨਹੀਂ ਆਖਿਆ ਉਹਨਾਂ ਨੂੰ ਫੜ ਕੇ ਲੈ ਜਾਣ ਦੀ, ਵੀ ਇਹ ਚਿੱਟਾ ਪੀਤਾ ਨਾ ਬੋਲਦੇ ਵੇਖੋ, ਉਹਨੇ ਆਵਾਜ਼ ਹੀ ਨਹੀਂ ਨਿਕਲਦੀ ਗੀ।
ਹੂੰ
ਉਹ ਕਹਿੰਦਾ ਤੁਸੀਂ ਨਹੀਂ ਬੋਲਣਾਗਾ, ਅਸੀਂ ਸਵੇਰੇ ਉੱਥੇ ਬੁਲਾਵਾਂਗੇ ਇਹਨਾਂ ਨੂੰ ਤੇ ਅਸੀਂ ਬੁਲਾ ਕੇ ਤੁਹਾਡਾ ਜੋ ਵੀ ਹੋਇਆ ਸਮਝੌਤਾ ਕਰਾਵਾਂਗੇ।
ਹਾਂ।
ਪਹਿਲਾਂ ਹੱਕ ਸੀ ਉਹਨਾਂ ਦਾ, ਉਹਨਾਂ ਨੂੰ ਸਾਰੇ ਚਿੱਟੇ ਵਾਲਿਆਂ ਨੂੰ ਫੜ ਕੇ ਲੈ ਜਾਣ ਦਾ। ਇੱਥੋਂ ਕੋਈ ਕਾਰਵਾਈ ਨਹੀਂ ਹੋਈ ਮਤਲਬ ਕਾਰਨ ਇਹੀ ਹੈ ਜੀ, ਤੁਹਾਨੂੰ ਦਿਸੀ ਜਾਂਦਾ, ਮਤਲਬ ਕਾਰਨ ਵਜ੍ਹਾ ਇਹੀ ਹੋ ਸਕਦੀ ਹੈ,
ਅੱਛਾ, ਕੁਛ ਕੋਈ ਕਾਰਵਾਈ ਕੋਈ ਨਹੀਂ ਕੀਤੀ ਉੱਧਰ? ਕਾਰਨ ਕੀ ਮੰਨਦੇ ਹੋ ਕਿ ਪੁਲਿਸ ਵੀ ਕਿਉਂ?
ਪ੍ਰੈਸ਼ਰ ਹੈ ਜੀ
ਪ੍ਰੈਸ਼ਰ ਹੈ।
ਕਿਹਦਾ ਪ੍ਰੈਸ਼ਰ ਆ, ਕਿਉਂ ਪ੍ਰੈਸ਼ਰ?
ਪ੍ਰੈਸ਼ਰ ਮਤਲਬ ਸਰਕਾਰ ਦਾ।
ਸਰਕਾਰ ਦਾ।
ਹੂੰ
ਇਹ ਸਰੇਆਮ ਨੂੰ ਪਤਾ ਲੱਗਦਾ ਵੀ ਮਤਲਬ ਪ੍ਰੈਸ਼ਰ ਤੋਂ ਬਿਨਾਂ ਨਹੀਂ ਉਹਨਾਂ ਨੂੰ ਆ ਕੇ ਕਹਿੰਦੇ ਵੀ ਥੋੜ੍ਹੀ ਲਾ ਕੇ ਚਿੱਟਾ ਇੱਥੇ ਬੁਆ ਖੜਾ ਕਰਕੇ ਉੱਠ ਜਾਓਗੇ ਤੇ ਤੁਸੀਂ, ਮਤਲਬ ਉਹਨਾਂ ਦਾ ਫਰਜ਼ ਸੀ ਉਹਨਾਂ ਨੂੰ ਲੈ ਕੇ ਜਾਣ ਦਾ।
ਜੀ ਜੀ ਬਿਲਕੁਲ।
ਜਦੋਂ ਇੱਕ ਪੁਲਿਸ ਵਾਲਿਆਂ ਨੂੰ ਪੰਚਾਇਤ ਸਾਦੀ ਹੈ ਜੀ ਪਿੰਡ
ਹਾਂ।
ਹੂੰ
ਦੀ, ਉਹ ਆ ਕੇ ਅਸੀਂ ਤਾਂ ਉਹਨਾਂ ਨੂੰ ਸੱਦਿਆ ਵੀ ਸਾਡੇ ਮਗਰ ਬੰਦੇ ਪੈ ਗਏ ਫਾਜਤ ਵਾਸਤੇ, ਉਹ ਆਏ ਉਧਰ ਦੀ, ਅਸੀਂ ਚਾਰੇ ਗਏ ਆ।
ਹੂੰ
ਫਿਰ ਪੰਚਾਇਤ ਵਾਲੇ ਉਹਨਾਂ ਕੋਲੇ ਆ ਕੇ ਗੇੜਾ ਜਿਹਾ ਖਾ ਕੇ 9 ਵਜੇ ਕੱਲ੍ਹ ਨੂੰ ਉੱਥੇ ਆ ਜਾਇਓ, ਬਸ ਪੱਲਾ ਝਾੜ ਕੇ ਤੇ ਫੁਰਰ ਹੋ ਗਏ।
ਅੱਛਾ, ਠੀਕ ਹੈ।
ਮਿੰਟ ਇੱਕ 'ਚ ਬਸ 2 ਮਿੰਟ ਖੜੇ।
ਬਾਬੂ ਜੀ, ਕੌਣ ਹੈ ਜਿਹੜੇ ਉੱਥੇ?
ਉਹ ਮੈਂਬਰ ਪੰਚਾਇਤ ਦੇ ਲਓ ਜੀ, ਅਸੀਂ ਲੈ ਲਓ।
ਜੀ, ਉਹ ਵੀ ਕਰਦੇ ਆ, ਮਤਲਬ ਤੁਹਾਨੂੰ ਪਤਾ ਹੋਊਗਾ ਕੌਣ ਨੇ ਜਿਹੜੇ ਉੱਥੇ ਸੰਤ ਬੈਠੇ ਆ ਜਾਂ ਕੀ ਉੱਥੇ ਬਣਾਇਆ ਜਾ ਰਿਹਾ, ਕੀ ਮਾਮਲਾ ਪੂਰਾ, ਕਦੋਂ ਇੱਥੇ ਆਉਂਦੇ ਆ ਪਿੰਡ ਦੇ ਵਿੱਚ?
ਇੱਥੇ ਜੀ ਪਹਿਲਾਂ ਸੰਤ ਬਾਬਾ ਹਜੂਰਾ ਸਿੰਘ ਤੇ ਸੰਤ ਬਾਬਾ ਬਲਵੀਰ ਸਿੰਘ ਰਹਿੰਦੇ ਸੀ, ਜਿਨ੍ਹਾਂ ਦੇ ਵਿੱਚੋਂ ਬਾਬਾ ਹਜੂਰਾ ਸਿੰਘ ਨੂੰ ਗੱਦੀ ਬਾਬਾ ਭਾਗ ਸਿੰਘ ਨੇ ਦਿੱਤੀ।
ਜੀ ਜੀ ਜੀ।
ਜਿਹੜੇ ਸੰਤ ਬਲਵੀਰ ਸਿੰਘ ਸੀ, ਇਹਨਾਂ ਦਾ ਵੀ ਦੀ ਬਹਿਸ ਹੋਣ ਲੱਗੀ ਵੀ ਮੈਂ ਇੱਥੇ ਗੋਲਕ ਮੈਂ ਰੱਖਣੀ ਹੈ, ਮੈਂ ਰੱਖਣੀ ਹੈ।
ਹੂੰ ਜੀ।
ਅਖੀਰ ਨੂੰ ਪੰਚਾਇਤ ਨੇ ਸਮਝੌਤਾ ਕਰਾਤਾ, ਉੱਤੇ ਲਿਖਤ ਕਰਤੀ ਵੀ ਸੰਤ ਬਲਵੀਰ ਸਿੰਘ ਇੱਥੇ ਬੈਠ ਕੇ ਰੋਟੀ ਖਾ ਸਕਦਾ, ਕੋਈ ਪ੍ਰਾਪਰਟੀ ਨਹੀਂ ਬਣਾ ਸਕਦਾ, ਕਿਤੇ ਇੱਟ ਵੀ ਨਹੀਂ ਲਾ ਸਕਦਾ ਤੇ ਨਾ ਸੰਤ ਬਲਵੀਰ ਸਿੰਘ ਨੂੰ ਜ਼ਿੰਦਗੀ ਭਰ ਇੱਥੋਂ ਕੋਈ ਕੱਢ ਸਕਦਾ।
ਹੂੰ ਠੀਕ ਹੈ ਜੀ।
ਉਹ ਪੰਚਾਇਤ ਦੀ ਲਿਖਤ ਹੋਈ ਹੋਈ ਹੈ।
ਠੀਕ ਹੈ।
ਉਦੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਪਿਛਲੇ ਸਾਲ।
ਹੂੰ
ਉਦੋਂ ਬਾਅਦ ਕਮਲਜੀਤ ਸ਼ਾਸਤਰੀ ਹੈ ਜਿਹੜਾ, ਉਹਨਾਂ ਦਾ ਚੇਲਾ ਬਣਿਆ ਹੋਇਆ ਸੀ, ਤੇ ਮੈਂ ਉਹਨਾਂ ਦਾ ਚੇਲਾ ਹੈ।
ਹੂੰ ਠੀਕ ਹੈ।
ਉਹਨਾਂ ਨੇ ਇੱਕ ਵਸੀਅਤ ਵੀ ਉਹਦੇ ਨਾਲ ਕਰਾਇਆ, ਵਸੀਅਤਨਾਮਾ ਕਰਾਇਆ ਸੀ ਇੱਕ ਛੋਟਾ ਜਿਹਾ।
ਉਹ ਵਸੀਅਤਨਾਮਾ ਜਦੋਂ ਉਹਦੀ ਹਰਕਤਾਂ ਦੇਖੀਆਂ, ਉਹ ਪਿਸਤੌਲ ਕਰਕੇ ਐ ਬਾਬਾ ਪੈਸੇ ਦੇ ਮੈਨੂੰ, ਬਲਵੀਰ ਸਿੰਘ ਤੋਂ ਪੈਸੇ ਲੈ ਕੇ ਜਾਂਦਾ ਸੀ ਧੱਕੇ ਨਾਲ।
ਅੱਛਾ,
ਫਿਰ ਬਾਬਾ ਬਲਵੀਰ ਸਿੰਘ ਨੇ ਉਹ ਵਸੀਅਤ ਵੀ ਖਾਰਜ ਕਰਾਤੀ, ਆਪਦੇ ਭਤੀਜੇ ਨਾਲ ਕਰਵਾਤੀ, ਜਿਹੜਾ ਕਿ ਉਹਨਾਂ ਦਾ ਉਹ ਚੇਲਾ ਵੀ ਨਹੀਂ ਰਿਹਾ।
ਠੀਕ ਹੈ
ਜਦੋਂ ਬਾਬਾ ਬਲਵੀਰ ਸਿੰਘ ਦੇ ਨਾਂ ਹੀ ਕੁਛ ਇੱਥੇ ਹੈ ਨਹੀਂ, ਤੇ ਸੰਤ ਕਮਲ ਸਾਹਿਬ ਦੇ ਨਾਲ ਕੀ ਹੋਣਾ ਸੀ ਇੱਥੇ? ਉਹਦੇ ਨਾਂ ਇੱਥੇ ਕੁਛ ਨਹੀਂ, ਬਿਲਕੁਲ ਨਹੀਂ। ਇਹ ਧੱਕਾ ਕਰਦਾ, ਗੁੰਡਾਗਰਦੀ ਕਰਦਾ, ਬੰਦੇ ਪਾਲਦਾ ਇੱਥੇ। ਅਸੀਂ ਤਾਂ ਕਮੇਟੀ ਮੈਂਬਰ ਹਾਂ ਜੀ, ਅਸੀਂ ਆਪ ਕੋਈ ਹਰਕਤ ਨਹੀਂ ਕੀਤੀ।
ਜੀ
ਅਸੀਂ ਆਖਿਆ ਵੀ ਪੰਚਾਇਤ ਦੀ ਜਗ੍ਹਾ ਜਿੱਥੇ ਭਰਤ ਪਾਉਣ ਲੱਗੀ ਹੈ, ਪੰਚਾਇਤ ਨੂੰ ਬੁਲਾਇਆ ਸੀ, ਪੰਚਾਇਤ ਉਹਨਾਂ ਕੋਲੇ ਗਈ ਹੈ।
ਜੀ।
ਜੋ ਪੰਚਾਇਤ ਨੇ ਤੁਹਾਨੂੰ ਬਿਆਨ ਦਿੱਤੇ ਆ, ਤੁਹਾਨੂੰ ਦੱਸ ਹੀ ਦਿੱਤਾ।
ਅੱਛਾ, ਉਹ ਕਿੰਨਾ ਸਮਾਂ ਪਹਿਲਾਂ ਇੱਥੇ ਜਿਹੜੇ ਤੁਸੀਂ ਕਹਿੰਦੇ ਹੋ ਚੇਲਾ ਉਹਨਾਂ ਦਾ ਬਣਿਆ ਬਾਬਾ ਜੀ ਦਾ, ਉਹ ਕਿੰਨਾ ਸਮਾਂ ਪਹਿਲਾਂ ਪਿੰਡ ਦੇ ਵਿੱਚ ਆਉਂਦੇ?
ਉਹ ਤਾਂ ਜੀ ਮੇਰੀ ਗੱਲ ਸੁਣੋ, ਆ ਜਾਂਦੇ ਆ, ਉੱਠ ਜਾਂਦੇ ਆ, ਰਸੂਲਪੁਰ ਉੱਠ ਜਾਂਦੇ ਆ, ਭਗਤੇ ਉੱਠ ਜਾਂਦੇ, ਭਗਤੇ ਦਾ
ਠੀਕ ਹੈ।
ਭਗਤ ਉਹਨਾਂ ਦਾ ਮੈਡੀਕਲ ਵੀ ਹੈ।
ਉਹ ਤਾਂ ਰਬਤਾ ਰਾਮ ਆ ਜੀ। ਜਨਾਨੀਆਂ ਆਉਂਦੀਆਂ ਕੋਲੇ, ਕੀ ਹੁਣ ਸੱਤੋਂ ਖਵਾਉਂਦੇ ਆ ਤੁਸੀਂ ਸਿਆਣੇ ਬੰਦਿਆਂ ਤੋਂ।
ਪਿੰਡ ਦੇ ਇੱਥੇ ਡੇਰੇ ਦੇ ਵਿੱਚ।
ਬਹੁਤ ਜੀ ਬਾਬਾ ਜੀ ਦੀ ਮਰਜ਼ਾਦਾ ਸੀ, ਮੱਥੇ ਨਹੀਂ ਸੀ ਲੱਗਦੇ
ਹਾਂ, ਸ਼ਰੇਆਮ ਸਾਰੇ ਪਿੰਡ ਨੂੰ ਪਤਾ ਜੀ।
ਹੂੰ ਹੂੰ
ਇਸਤਰੀ ਜਾਤੀ ਦੇ, ਮਾੜਾ ਨਹੀਂ ਸਮਝਦੇ ਸੀ, ਉਹਨਾਂ ਦੀ ਪਰੰਪਰਾ ਸੀ ਪਹਿਲਾਂ ਤੋਂ।
ਜੀ।
ਉਹ ਇੱਥੇ ਪਾਲਦੇ ਜਨਾਨੀਆਂ ਨੂੰ।
ਅੱਛਾ, ਇਹ ਕੁਝ ਚੱਲਦਾ ਇੱਥੇ?
ਹੁਣ ਕਰੀਏ ਦੱਸੋ ਕੀ ਇਹ ਕੀ ਚੱਲ ਰਿਹਾ ਜੀ ਇੱਥੇ?
ਹਾਂ, ਇਦਾਂ ਹੀ ਹੈ ਪ੍ਰਧਾਨ ਜੀ।
ਦਵਾਈ ਦਿੰਦੇ ਆ ਜੀ
ਕੀ ਪੂਰਾ ਪਹਿਲਾਂ ਪੂਰਾ?
ਇੱਦਾਂ ਹੀ ਚੱਲ ਰਿਹਾ ਜੀ।
ਅੱਛਾ
ਪਤਾ ਕੀ ਹੈ ਜੀ, ਜਦੋਂ ਸੰਤ ਬਲਵੀਰ ਸਿੰਘ ਹਜ਼ੂਰਾ ਸਾਹਿਬ ਨੂੰ ਅੰਦਰ ਬਹਾਇਆ, ਉਦੋਂ ਖੁਦ ਮੈਂ ਅੰਗੀਠਾ ਸਾਹਿਬ ਤੇ ਕੋਲੇ ਸੀ।
ਜੀ।
ਉਦੋਂ ਪੰਚਾਇਤ ਗਈ ਹੈ, ਪੰਚਾਇਤ ਨੂੰ ਬਲਵੀਰ ਸਿੰਘ ਚਾਬੀਆਂ ਫੜਾ ਕੇ ਆਂਦੇ ਸੀ ਜੀ ਅਸੀਂ ਜਾਂਦੇ ਹਾਂ, ਸਾਡੇ ਨਾਂ ਨਹੀਂ ਕੁਛ।
ਹੂੰ
ਪੰਚਾਇਤ ਨੇ ਇਹ ਗੱਲ ਕਹੀ ਹੈ, ਜਿੰਨਾ ਚਿਰ ਤੁਸੀਂ ਬੈਠੋ ਰੋਟੀ ਖਾਓ ਕੋਈ ਚੱਕਰ ਨਹੀਂ, ਪਰ ਵੀ ਤੁਹਾਨੂੰ ਉਠਾਉਂਦੇ ਨਹੀਂ ਅਸੀਂ, ਪਰ ਜਿੰਨਾ ਚਿਰ ਤੁਸੀਂ ਬੈਠੇ ਤੁਹਾਡਾ ਹੀ ਇੱਥੇ ਰੋਟੀ ਖਾਓ ਕੁਛ ਕਰੋ, ਇਹ ਤੋਂ ਬਾਅਦ ਤੁਹਾਡਾ ਕੁਛ ਨਹੀਂ ਇੱਥੇ।
ਥੋੜ੍ਹਾ ਠਾਕ ਥੋੜ੍ਹਾ
ਠੀਕ ਹੈ।
ਉਹ ਧੱਕੇ ਨਾਲ ਹੁਣ ਗੁੰਡਾਫੁਰਾ ਕਰਦਾ ਜੀ, ਕਹਿੰਦਾ ਮੇਰਾ ਇੱਥੇ ਡੇਰਾ ਅੱਧਾ, ਕੋਈ ਉਹਦਾ ਇੱਥੇ ਕੁਛ ਨਹੀਂ, ਉਹਦੇ ਨਾਂ ਨਹੀਂ ਕੁਛ।
ਹੂੰ
ਉਹ ਜਿਹੜੀ ਜਿੱਥੇ ਭਰਤ ਪਾਉਂਦਾ ਉੱਥੋਂ ਪੰਚਾਇਤ ਦੇ ਨਾਂ ਪੈਲੀ ਹੈ ਜੀ।
ਪੰਚਾਇਤ ਦੇ ਨਾਂ
ਹਾਂਜੀ।
ਕੇਸ ਚੱਲ ਜੀ ਪੰਚਾਇਤ ਦੇ ਜਿਹੜੇ ਸਾਡੇ ਕਮੇਟੀ ਹੈ ਨਾ, ਕਾਲਜ ਚੱਲ ਰਿਹਾ ਹੈ ਸੰਸਥਾ ਦੇ ਨਾਲ, ਸਾਰੇ ਉਹਦੇ ਕੇਸ ਕੀਤੇ ਹੋਏ ਆ, 7 9 9 ਕੇਸ ਆ ਉਹਦੇ ਕੋਲੇ।
ਜੀ। ਅੱਛਾ ਜੀ, ਉਹ ਥਾਂ ਦੇ ਉੱਤੇ, ਜ਼ਮੀਨ ਉੱਤੇ ਉਹ ਬਾਬੇ ਦੇ।
ਨਾ ਜੀ ਨਾ, ਕਾਲਜ ਤੇ ਆਂਹਦਾ ਕਾਲਜ ਨੂੰ ਮੈਂ ਚਲਾ ਰਿਹਾ, ਆਂਹਦਾ ਕਾਲਜ ਨੂੰ ਮੈਂ ਚਲਾ ਰਿਹਾ।
ਠੀਕ ਹੈ ਠੀਕ ਹੈ
ਜਦੋਂ ਜੱਜ ਸਾਹਿਬ ਨੇ ਪੁੱਛਿਆ ਉੱਥੇ ਬਿਆਨ ਹੋਏ, ਅਸੀਂ ਕੋਲੇ ਅਦਾਲਤ ਤਰੀਕ 'ਤੇ ਗਏ ਆ ਬਾਘੇ ਪੁਰਾਣੇ, ਉਹਨਾਂ ਨੇ ਆਖਿਆ ਵੀ ਕਿਸੇ ਮੈਡਮ ਦਾ ਤੁਸੀਂ ਨਾਂ ਦੱਸੋ। ਜੱਜ ਸਾਹਿਬ ਨੇ ਕਿਹਾ, ਉਹ ਜੀ ਨਾਂ ਮੈਂ ਕਿਸੇ ਦਾ ਜਾਣਦਾ ਨਹੀਂ।
ਜੀ। ਹੂੰ ਹੂੰ
ਉਹ ਆਂਹਦੇ ਫਿਰ ਤੁਹਾਡੇ ਕਿਤੇ ਸਾਈਨ ਹੁੰਦੇ ਹੋਣਗੇ ਕਿਸੇ ਚੈੱਕ ਦੇ ਉੱਤੇ, ਜਦੋਂ ਬੈਂਕ 'ਚੋਂ ਪੈਸੇ ਲੈਣੇ ਦਿੰਦੇ ਕਰਦੇ ਤੁਸੀਂ, ਉਹ ਆਂਹਦੀ ਸਾਡੇ ਕਿਤੇ ਸਾਈਨ ਨਹੀਂ ਹੁੰਦੇ।
ਹੂੰ ਜੀ।
ਉਹਦੇ ਫਿਰ ਤੁਸੀਂ ਕਾਲਜ ਕਾਹਦਾ ਚਲਾਉਂਦੇ ਆ? ਜਦੋਂ ਤੁਸੀਂ ਇਹਦੇ ਕਾਲਜ ਚਲਾਉਂਦੇ ਆ ਤੇ ਕਾਲਜ ਤੁਹਾਨੂੰ ਪਤਾ ਹੈ ਨਹੀਂ। ਆਂਹਦੇ ਜੀ ਉਹ ਤਾਂ ਧੱਕੇ ਨਾਲ ਬੈਠਾ ਹੈ, ਸੰਤ ਕੁਲਵੰਤ ਸਿੰਘ ਨੂੰ ਕਹਿੰਦੇ ਧੱਕੇ ਨਾਲ ਬੈਠਾ ਹੈ, ਤੇ ਹੈ ਤਾਂ ਮਾਲਕ ਤਾਂ ਮੈਂ ਹੀ ਹੈ।
ਹੂੰ ਹੂੰ ਅੱਛਾ
ਮੈਂ ਉੱਥੇ ਬੋਲਿਆ ਵਕੀਲ ਦੇ ਸਾਹਮਣੇ ਵੀ, ਜੱਜ ਦੇ ਸਾਹਮਣੇ ਵੀ ਜਿਹੜੀ ਰਸੀਦ ਹੋਈ ਹੈ ਰਜਿਸਟਰਡ, ਉਹ ਕਿੱਥੇ ਹੈ?
ਜੀ। ਹੂੰ
ਮੇਰੇ ਖੁਦ ਗਵਾਹੀ ਮੈਂ ਹੈ, ਰਸੀਦ ਹੋਈ ਹੈ, ਉਹਦੇ ਨਾਲ ਇੰਤਕਾਲ ਹੋਇਆ, ਸਾਰਾ ਕੁਛ ਹੋਇਆ ਵਾ।
ਜੀ। ਹੂੰ
ਉਹਦੇ 'ਚ ਕੋਈ ਚੱਕਰ ਵਾਲੀ ਗੱਲ ਨਹੀਂ।
ਅੱਛਾ, ਵੈਸੇ ਆਪਾਂ ਵੈਸੇ ਗੱਲ ਕਰੀਏ ਕਿ ਜਿਹੜਾ ਪਿੰਡ ਆ ਕਾਫੀ ਵੱਡਾ ਪਿੰਡ ਆ, ਪਿੰਡ ਵਾਸੀ ਜਿਹੜੇ ਬਹੁਤੇ ਜਾਂ ਪਿੰਡ ਸਾਰਾ ਉਹ ਕਿੱਧਰਲੇ ਪਾਸੇ ਆ, ਕੀ ਕਹਿੰਦਾ ਪਿੰਡ ਸਾਰਾ?
ਪਿੰਡ ਤਾਂ ਜੀ ਗੁਰੂ ਮਹਾਰਾਜ ਦੀ ਇਸ ਗੱਦੀ ਨੂੰ ਪੂਜਦਾ, ਸਾਰੇ ਲੋਕ ਸਾਰੇ ਇਸੇ ਆਉਂਦੇ ਆ, ਪਰ ਪਿੰਡ ਦੇ ਵਿੱਚ ਸਾਰੇ ਆਪੇ ਇੱਕ ਬੁਰੀ ਲਗਾਈਏ ਨਹੀਂ ਲੰਘ ਸਕਦੇ, ਕਿਉਂ ਪਾਰਟੀ ਬਾਈ ਦਾ ਕੰਮ ਹੁੰਦਾ, ਕੋਈ ਛਕਣ ਛਕਾਉਣ ਵਾਲੇ ਉਧਰ ਵੀ ਜਾਂਦੇ, ਅਸੀਂ ਨਹੀਂ ਕਿਤੇ ਵੀ ਨਹੀਂ ਜਾਂਦੇ।
ਠੀਕ ਹੈ, ਇੱਥੇ ਸਾਰੇ ਆਉਂਦੇ ਆ, ਨਤਮਸਤਕ ਹੁੰਦੇ ਇੱਥੇ ਜੀ।
ਹੁਣ ਜਿਹੜੇ ਉਹ ਅੰਦਰ ਬੈਠੇ ਆ ਗੰਡਾਸੇ ਲਈ, ਉਸ ਤਰ੍ਹਾਂ ਦੀ ਉਹ ਜਾਂਦੇ ਆ।
ਪਹਿਲਾਂ ਕਦੇ ਇਸ ਹਾਂਜੀ
ਚਿੱਟੇ ਵਾਲੇ ਬੰਦੇ ਅੰਦਰ ਭਾਏ ਆ, ਉਹ ਤਾਂ ਜਦੋਂ ਚਿੱਟੇ ਵਾਲੇ ਬੰਦੇ ਅੰਦਰ ਭਾਏ ਆ, ਉਹ ਵੇਖ ਲਓ ਜੀ ਤੁਹਾਨੂੰ ਵੀ ਕੀ ਆ। ਉਹ ਤਾਂ ਉਹਨਾਂ ਦਾ ਮਸਲਾ, ਇਹਨਾਂ ਦਾ ਵੀ ਕੋਈ ਲੜਾਈ ਹੋਵੇ ਇੱਥੇ, ਕੋਈ ਨਾ ਕੋਈ ਮਰੇ ਤੇ ਵੀ ਜਾਣੀ ਫਿਰ ਬਦਨਾਮੀ ਹੋਵੇ ਡੇਰੇ ਤੇ।
ਬਦਨਾਮੀ ਹੋ
ਮਤਲਬ ਤਕਰਾਰ ਕਰਾਉਣਾ ਚਾਹੁੰਦੇ ਆ।
ਪੂਰਾ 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 ਜੀ, ਹਾਂ ਹਾਂ ਹਾਂ।
ਅੱਛਾ, ਅੱਜ ਤੱਕ ਜਿਵੇਂ ਇੰਨਾ ਸਮਾਂ ਹੋ ਗਿਆ ਬਾਪੂ ਜੀ ਚੱਲਦਿਆਂ ਨੂੰ ਡੇਰਾ, ਕੋਈ ਅੱਜ ਤੱਕ ਪਹਿਲਾਂ ਅਜਿਹਾ ਘਟਨਾ ਵਾਪਰੀ ਹੈ ਜਾਂ ਕਿਸੇ ਹੋਰ ਕਬਜ਼ਾ ਕੀਤਾ ਇਦਾਂ ਕਿ
ਨਾ ਜੀ ਕੋਈ ਘਟਨਾ ਨਹੀਂ ਹੋਈ, ਕੋਈ ਨਾ ਜੀ ਕੋਈ ਇਹ ਕਰਨ ਲੱਗਿਆ ਗਿਆ। ਸਤ ਬਲਵੀਰ ਸਿੰਘ ਬੈਠੇ ਰਹੇ ਇੱਥੇ, ਕੁਛ ਨਹੀਂ ਕਿਹਾ ਸੀ।
ਬਲਵੀਰ ਸਿੰਘ ਤਾਂ ਆਪ ਕੁੜੀਆਂ ਢਵਾ ਕੇ ਸਾਰਾ ਕਾਰੋਬਾਰ ਚਲਵਾਇਆ।
ਇੱਥੇ ਕੁੜੀਆਂ ਸੀ ਦੋ, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ। ਬਲਵੀਰ ਸਿੰਘ ਨੇ ਆਪ ਕਿਹਾ ਵੀ ਢਾਹ ਕੇ ਸਾਫ਼ ਕਰ ਲਓ ਜਗ੍ਹਾ ਸਾਰੀ, ਬਣਾ ਲਓ।
ਸਾਫ਼ ਕਰੋ ਜੇ ਗੁਰੂ ਦਾ ਇੱਥੇ ਘਰ ਵਧੀਆ ਬਣਦਾ ਤਾਂ ਸਾਰਾ ਕੁਝ ਇੱਥੇ ਸੋਹਣਾ ਲੱਗਦਾ।
ਬਲਵੀਰ ਸਿੰਘ ਨੇ ਆਪ ਢਵਾਈ ਹੈ, ਕੋਈ ਤਕਰਾਰ ਨਹੀਂ ਸੀ, ਕੋਈ ਕੁਛ ਨਹੀਂ ਸੀ। ਇਹੀ ਕਰਨ ਲੱਗਿਆ, ਕੇਸ ਵੀ ਇਸੇ ਨੇ ਕੀਤੇ ਆ, ਜਿਹਨੇ ਕਿਸੇ ਕੇਸ ਕੀਤੇ।
ਕੇਸ ਕੀਤੇ ਹੋਏ
ਉਸ ਜਗ੍ਹਾ ਜਿਹੜੀ ਹੈ ਸਾਰੀ ਤੇ ਸਟੇ ਹੋਇਆ ਡੇਰੇ ਤੇ, ਵੀ ਡੇਰੇ 'ਚ ਕੋਈ ਹਰਕਤ ਨਹੀਂ ਕਰ ਸਕਦਾ।
ਜੀ?
ਫਿਰ ਵੀ ਸਟੇ ਦੇ ਹੁੰਦੇ ਹੋਏ ਵੀ ਇਹ ਬਿਲਡਿੰਗ ਬਣਾ ਗਿਆ ਇੱਕ।
ਠੀਕ ਹੈ
ਅਸੀਂ ਫਿਰ ਦੁਬਾਰੇ ਕੇਸ ਕੀਤਾ ਹੈ ਵੀ ਇਹਨੇ ਦੁਬਾਰੇ ਉੱਥੇ ਉਲੰਘਣਾ ਕੀਤੀ ਹੈ। ਫਿਰ ਹੁਣ ਦੁਬਾਰੇ ਉਸ ਨੂੰ ਮੰਨ ਕੇ ਵੀ ਮੇਰੇ ਤੇ ਸਟੇ ਹੋਇਆ ਹੋਇਆ, ਇਹਨੇ ਫਿਰ ਅਪੀਲ ਪਾਈ ਹੈ ਹੁਣ ਸਾਡੇ ਉੱਤੇ ਵੀ ਉਹ ਸਟੇ ਖਾਰਜ ਹੋਣਾ ਚਾਹੀਦਾ।
ਜੀ, ਠੀਕ ਹੈ,
ਸਟੇ ਨੂੰ ਮੰਨਦੇ ਹੋਏ ਵੀ ਇਹਨੇ ਉਲੰਘਣਾ ਕੀਤੀ ਹੈ, ਅਦਾਲਤ ਦੀ ਕੋਈ ਗੱਲ ਨਹੀਂ ਮੰਨੀ ਇਹਨੇ।
ਬਿਲਕੁਲ। ਅੱਛਾ ਬਾਈ, ਜਿਵੇਂ ਪੰਚਾਇਤ ਆਪਾਂ ਗੱਲ ਕਰ ਰਹੇ ਹਾਂ ਕਿ ਪੰਚਾਇਤ ਆ ਜਿਹੜੀ, ਨਾ ਤਾਂ ਕੋਈ ਲਿਖ ਲਿਖਾ ਹੋਇਆ, ਨਾ ਕੋਈ ਇਹਦੇ ਤੇ ਮਤਾ ਪਿਆ ਹੋਇਆ, ਪਰ ਇਸ ਤਰ੍ਹਾਂ ਮਤਲਬ ਬਿਨਾਂ ਗੱਲੋਂ ਕੋਈ ਕਿਸੇ ਥਾਂ ਦੇ ਉੱਤੇ ਕਬਜ਼ਾ ਕਿਉਂ ਕਰੂਗਾ, ਉਹਦਾ ਕਾਰਨ ਕੀ ਹੈ
ਇਹਦਾ ਕਾਰਨ ਇਉਂ ਹੈ ਜੀ, ਅਸੀਂ ਇਹਨੂੰ ਪਹਿਲਾਂ ਵੀ ਕਹਿ ਕੇ ਗਏ ਸੀ ਨਾ, ਜਦੋਂ ਸਾਰੀ ਪੰਚਾਇਤ ਆਈ ਸੀ, ਇਹਨੂੰ ਕਹਿ ਗਏ ਸੀ ਵੀ ਮਿੱਟੀ ਨਹੀਂ ਪਾਉਣੀ ਤੂੰ ਇੱਥੇ, ਵੀ ਕਲੇਸ਼ ਪਊਗਾ, ਆਪਣੇ ਡੇਰੇ ਦੀ ਸ਼ਾਨ ਖਰਾਬ ਹੁੰਦੀ ਹੈ।
ਜੀ?
ਸਾਰੀ ਪੰਚਾਇਤ ਇਹਨੂੰ ਬਹਿ ਕੇ ਕਹਿ ਕੇ ਗਏ ਸੀ, MLA ਸਾਹਿਬ ਵੀ ਆਏ ਸੀ। ਅਸੀਂ ਤਾਂ ਬੇਨਤੀ ਕਰਦੇ ਹਾਂ MLA ਸਾਹਿਬ ਨੂੰ ਵੀ ਪਿੰਡ ਦਾ ਕੰਮ ਹੈ, ਡੇਰੇ ਦਾ ਕੰਮ ਹੈ, ਵੀ ਇਹਨਾਂ ਦਾ ਟਿਕਾਇਆ ਜਾਵੇ। ਠੀਕ ਹੈ।
ਐਮਐਲਏ ਦਾ ਕੀ ਗੱਲਬਾਤ ਹੋਈ ਐਮਐਲਏ ਨਾਲ, ਜਾਂ ਐਮਐਲਏ ਆਪਾਂ ਵੈਸੇ ਗੱਲ ਕਰੀਏ ਕਿ ਕਿੱਧਰਲੇ ਪਾਸੇ ਆ, ਜੇ ਆਪਾਂ ਸਿੱਧੀ ਗੱਲ ਕਰੀਏ ਤਾਂ,
ਇਹ ਤਾਂ ਹੁਣ ਕੀ ਕਹਿ ਸਕਦੇ ਹਾਂ ਜੀ, ਇਹ ਤਾਂ ਉਹਨਾਂ ਨੂੰ ਪਤਾ ਹੋਊ ਬਾਬਿਆਂ ਨੂੰ।
ਉਹਦੇ ਤਾਂ MLA ਦਾ ਕਹਿਣ ਦਾ ਮਸਤਕ ਇਹ ਸੀ ਵੀ ਬਹਿ ਕੇ ਸਮਝੌਤਾ ਕੋਈ ਹੱਲ ਹੁੰਦਾ ਤਾਂ ਹੋਰ, ਇਸੇ ਗੱਲ ਦਾ ਮਾਰਾ ਉਹ ਰੋਕ ਕੇ ਗਿਆ ਸੀਗਾ।
ਹਾਂ,
ਹੁਣ ਵੀ ਉਹ ਮੁੜ ਕੇ ਉਦੋਂ ਬਾਅਦ ਕੋਈ ਗੱਲ ਨਹੀਂ ਚੱਲੀ ਗਈ ਤੇ
ਕਿਉਂਕਿ ਐਮਐਲਏ ਦਾ ਖੁਦ ਦਾ ਪਿੰਡ ਵੀ ਇਹੀ ਹੈ।
ਉਹੀ ਹੈ ਜੀ।
ਖੁਦ ਦਾ ਪਿੰਡ ਇਹ ਹੀ ਹੈ ਜੀ, ਮਤਲਬ ਉਹਦੇ ਵਿੱਚ ਬੈਠ ਕੇ ਸਾਡੇ ਗੱਲ ਅੰਦਰ ਗਿਆ, ਉਸ ਬੈਠ ਕੇ ਗੱਲਾਂ ਹੋਈਆਂ, ਉਹ ਕਹਿੰਦਾ ਕੋਈ ਨਹੀਂ ਆਪਾਂ ਕੋਈ ਹੱਲ ਕਰ ਲਾਂਗੇ ਬਹਿ ਕੇ। ਉਦੋਂ ਮਤਲਬ ਇਹ ਸੰਤਾਂ ਨੇ ਇਹੀ ਗੱਲ ਆਖੀ ਬੈਠ ਕੇ, ਜਿਵੇਂ ਅੱਗੇ ਬਲਬੀਰ ਸਿੰਘ ਬੈਠਾ ਸੀ, ਬਹਿ ਕੇ ਰੋਟੀ ਖਾਵੇ ਨਾ, ਅਸੀਂ ਕੇਸ ਕਰਕੇ, ਅਸੀਂ ਕੇਸ ਕਰਕੇ ਕੀ ਲੈਣਾ, ਨਾ ਉਹ ਕੋਈ ਪੰਗਾ ਲਾਵੇ, ਬਹਿ ਕੇ ਰੋਟੀ ਖਾਈ ਜਾਵੇ। ਜੇ ਭਜਨ ਬੰਦਗੀ ਕਰਨਾ ਕਰੇ, ਅਸੀਂ ਕਦੋਂ ਰੋਕਦੇ ਹਾਂ?
ਜੀ,
ਪਰ ਭਜਨ ਬੰਦਗੀ ਵਾਲਾ ਤਾਂ ਕੰਮ ਹੀ ਕੋਈ ਨਹੀਂ, ਉਹਦਾ ਗੁੰਡਾਗਰਦੀ ਵਾਲਾ ਕੰਮ ਆ ਜੀ।
MLA ਸਾਹਿਬ ਨੂੰ ਤਾਂ ਇਹ ਸੀਗਾ ਜੀ ਵੀ ਪਿੰਡ ਚੋਂ ਇਹਨਾਂ ਕਲੇਸ਼ ਨਿਕਲ ਜੇ ਤੇ ਨਿਬੜ ਜੇ। ਉਹ ਘੰਟਾ ਬੈਠੇ ਰਹੇ ਵਿਚਾਰੇ ਇੱਥੇ, ਤੇ ਪੰਚਾਇਤ ਵੀ ਬੈਠੀ ਰਹੀ ਹੈ, ਠੀਕ ਹੈ।
ਠੀਕ ਹੈ,
ਕਿਤੇ ਕਹਿੰਦਾ ਮੈਨੂੰ ਇੱਧਰ ਦੀ ਗੇਟ ਦੇ ਦਿਓ, ਕਿਤੇ ਮੈਨੂੰ ਇੱਧਰ ਦੀ ਗੇਟ ਦੇ ਦਿਓ, ਕਿਤੇ ਕੁਛ ਕਰ ਦਿਓ। ਜਦੋਂ ਬੰਦਾ ਪੰਚਾਇਤ ਆ ਗਈ, ਉਹ ਪੰਚਾਇਤ ਦੀ ਨਹੀਂ ਕੋਈ ਸੁਣਦਾ ਤੇ ਇਦੂਗਾ ਹੋਰ ਕੀ ਕਰਨਾ ਜੀ।
ਅੱਛਾ, ਉਹ ਇਸ ਸਾਧ ਦਾ ਜਾਂ ਬਾਬੇ ਦਾ ਕੋਈ ਪੁਰਾਣਾ ਨਾਤਾ ਹੈ ਪਿੰਡ ਦੇ ਨਾਲ ਜਾਂ ਕਿੰਨੇ ਕੁ, ਜਿਵੇਂ ਆਪਾਂ ਕਹਿੰਦੇ ਕਿ ਪੂਰਵਜ ਉਹਨਾਂ ਦੇ ਜਾਂ ਕੋਈ ਹੋਰ ਇੱਥੇ ਹੈਗਾ ਕੁਝ?
ਨਾ ਜੀ ਨਾ। ਨਹੀਂ, ਕੋਈ ਇੱਥੇ ਮਤਲਬ ਪੁਰਾਣਾ ਨਾਤਾ ਨਹੀਂ, ਇਹਦਾ ਭਗਤੇ ਦਾ ਹੈ। ਇੱਥੇ ਪਹਿਲਾਂ ਵੀ ਮਤਲਬ ਕਿਸੇ ਨੇ ਠੱਗੀਆਂ ਮਾਰੀਆਂ, ਬਾਹਰ ਲਿਜਾਣ ਦੇ ਵਿੱਚ ਝਾਂਸਾ ਦੇ ਕੇ, ਤੇ ਉਹਨਾਂ ਦੀ 9 8 9 ਕਿੱਲੇ ਪੈਲੀ ਵਿਕ ਗਈ।
ਅੱਛਾ।
ਜਾ ਕੇ ਪੁੱਛਿਆ ਜਾਵੇ ਪਿੰਡ 'ਚ, ਭਾਵੇਂ ਜਿਹਨੂੰ ਮਰਜ਼ੀ ਪੁੱਛ ਲਓ, 9 ਕਿੱਲੇ ਵਾਹਣ ਮਤਲਬ ਉਹਨਾਂ ਵਿਕ ਗਿਆ ਵਿਚਾਰੇ ਦਾ, ਠੱਗੀ ਮਾਰੀ ਟਿਕਾ ਕੇ।
ਹਾਂ,
ਉਹ ਵਿਚਾਰੇ ਅੱਜ ਮਤਲਬ ਦਵਾਈਆਂ ਲੈਂਦੇ ਫਿਰਦੇ, ਟੈਨਸ਼ਨ 'ਚ ਸਣੇ ਪਿਓ ਉਹਦਾ।
ਹੂੰ। ਅੱਛਾ, ਪਰ ਹੁਣ ਤੱਕ ਜਦੋਂ ਇੰਨਾ ਕੋਈ ਤੁਹਾਨੂੰ ਪਤਾ ਜਾਂ ਆਹ ਕੁਝ ਵਾਪਰਿਆ ਵੀ ਹੁਣ ਤੱਕ ਫਿਰ ਬਾਬਾ ਕਿਉਂ ਪਿੰਡ ਦੇ ਵਿੱਚ ਆ ਜਾਂ ਕਿਹਦੇ ਕਹਿਣ ਤੇ ਬੈਠੇ ਨੇ ਜਾਂ?
ਹਾਂ, ਇਹ ਮਤਲਬ ਹੁੰਦੇ ਆ ਜੀ ਬੰਦੇ ਇੱਕ, ਮਤਲਬ ਜਿਨ੍ਹਾਂ ਨਾਲ ਤੋਰੀ ਫੁਲਕਾ ਨਹੀਂ ਚੱਲਦਾ, ਪੰਜ ਚਾਰ ਬੰਦੇ ਹੁੰਦੇ ਆ ਉੱਧਰ, ਉਹਨੂੰ ਮਤਲਬ ਇਸ ਗੱਲ ਦੇ ਮਾਰੇ ਵੀ ਲੜਾਈ ਪਵੇ, ਕੰਮ ਵਧੇ, ਆਹ ਗੱਲਾਂ ਹੁੰਦੀਆਂ ਜੀ।
ਅਸੀਂ ਤਾਂ ਹੁਣੇ ਆਏ ਜੇ, ਨਵੇਂ ਬਣੇ ਆ। ਹਾਂ,
ਕੰਮ ਜਿਹੜੀ ਸੱਚਾਈ ਜਿੱਤ ਦੀ ਸੱਚ ਦੀ ਹੋਣੀ ਹੈ। ਬਾਬਾ ਭਾਗ ਸਿੰਘ ਦੀ ਜਿੱਤ, ਮਤਲਬ ਜੋ ਵੀ ਕਰਦਾ ਧਰਤਾ ਇੱਥੇ ਬਾਬਾ ਭਾਗ ਸਿੰਘ ਦੀ, ਮਤਲਬ ਜੋ ਮਹਿਮਾ ਲੋਕੀ ਪੂਜਦੇ ਆ ਉਸੇ ਨੂੰ ਹੀ ਪੂਜਦੇ ਆ ਜੀ। ਹੋਰ ਹਾਂ,
ਜਿਵੇਂ ਹਾਂਜੀ
ਬਾਕੀ ਅਸੀਂ ਮੇਨ ਮੁੱਢ ਇਹੀ ਆਖਿਆ ਜੀ ਵੀ ਅਸੀਂ ਗਏ ਆ, ਸਾਡਾ ਥਾਂ ਹੈ, ਉਹਦੇ ਵਿੱਚ ਭਰਤ ਨਾ ਪਾਓ, ਠੀਕ ਹੈ।
ਹਾਂ
ਕੋਈ ਅਸੀਂ ਕੋਈ ਇਹਨਾਂ ਦੇ ਬੰਨੀ ਨਹੀਂ ਤੇ ਕੋਈ ਅਸੀਂ ਉਹਨਾਂ ਬੰਨੀ ਨਹੀਂ, ਠੀਕ ਹੈ।
ਠੀਕ ਹੈ।
ਪੰਚਾਇਤ ਵਾਲੇ ਗਏ ਆ, ਸਾਡੇ ਮਗਰ ਹੀ ਉਹ ਡਾਂਗਾ ਲੈ ਕੇ ਪੈ ਗਏ, ਕਿਰਪਾਨਾਂ ਲੈ ਕੇ ਪੈ ਗਏ। ਅਸੀਂ ਉੱਥੋਂ ਭੱਜ ਕੇ ਆ ਕੇ ਜਾਨ ਬਚਾਈ ਹੈ। ਅਸੀਂ ਮੁਲਾਜ਼ਮਾਂ ਨੂੰ ਵੀ ਸੱਦਿਆ, ਸਾਰਾ ਕੁਛ ਉਹਨਾਂ ਨੇ ਕਰਿਆ।
ਕੀ ਹੁਣ ਆਖਰ ਦੇ ਵਿੱਚ ਆਪਾਂ ਗੱਲ ਕਰੀਏ, ਕੀ ਜਿਹੜੀ ਪੰਚਾਇਤ ਆ ਉਹ ਚਾਹੁੰਦੀ ਕੀ ਹੈ ਤੇ ਕੀ ਜੇਕਰ ਨਹੀਂ ਕੋਈ ਗੱਲਬਾਤ ਸੁਣਵਾਈ ਹੁੰਦੀ, ਜਿਵੇਂ ਜਿਹੜਾ ਕੁਝ ਅੱਜ ਵਾਪਰਿਆ ਜਾਂ ਲਗਾਤਾਰ ਚੱਲ ਰਿਹਾ, ਫਿਰ ਕੀ ਐਕਸ਼ਨ ਲਿਆ ਜਾਊਗਾ ਜਾਂ ਕੁਝ ਕੀ ਕੀਤਾ ਜਾਊਗਾ ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਦੇ ਵੱਲੋਂ?
ਉਹ ਤਾਂ ਸਵੇਰੇ ਹੁਣ ਪੁਲਿਸ ਦੱਸੂ ਜੀ।
ਜੀ
ਮਤਲਬ ਕਿ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ, ਪਿੰਡ ਦੇ ਲੈ ਕੇ ਜਾਵਾਂਗੇ ਅਸੀਂ, ਮਤਲਬ ਹੋਰ ਮੋਹਤਬਰ ਸੱਜੇ ਪਤਵੰਤੇ ਸੱਜਣ ਲੈ ਕੇ ਜਾਵਾਂਗੇ। ਜੋ ਫੈਸਲਾ ਹੋਊਗਾ ਉਹ ਕਹਿੰਦੇ ਹੁੰਦੇ ਆ ਉਹ ਸਾਨੂੰ ਮਨਜ਼ੂਰ ਹੈ। ਜੋ ਲੋਕੀ ਚਾਹੁਣਗੇ ਵੀ ਆਹ ਹੋਣਾ ਚਾਹੀਦਾ ਤੇ ਉਹ ਸੱਚ ਦਾ ਆਹ
ਜੇ ਸਾਨੂੰ ਪਿੰਡ ਨੇ ਕਹਿਤਾ ਵੀ ਨਹੀਂ ਜਗ੍ਹਾ ਛਡਾਉਣੀ, ਨਾ ਕੁਛ ਬਣਾਓ ਇੱਥੇ, ਅਸੀਂ ਨਹੀਂ ਬਣਾਉਂਦੇ, ਪਿੰਡ ਦੇ ਨਾਲ ਹੀ ਅਸੀਂ ਤਾਂ।
ਹਾਂ,
ਠੀਕ ਹੈ।
ਹਾਂ, ਜੋ MLA ਸਾਹਿਬ ਨੇ ਕਹਿਤਾ ਅਸੀਂ ਉਹ ਕਰ ਲੈਣਾ, ਸਾਨੂੰ ਕੋਈ ਨਹੀਂ।
ਪਿੰਡ ਨੇ ਬਣਾਇਆ ਸਾਨੂੰ।
ਤਾਂ ਪੱਖ ਲੈਣ ਦੇ ਲਈ ਦੂਸਰੀ ਧਿਰ ਦੇ ਕੋਲ ਪਹੁੰਚਿਆ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਹੜੇ ਬਾਬਾ ਜੀ ਜਿਹੜੇ ਸੰਤਾਂ ਉੱਤੇ ਇਲਜ਼ਾਮ ਲਾਏ ਨੇ ਉਹਨਾਂ ਨੇ, ਉਹ ਸਾਰੀ ਗੱਲਬਾਤ ਕਰਦੇ ਆ। ਜਿਹੜੇ ਬਾਬਾ ਜੀ ਨੇ ਉਹ ਇੱਥੇ ਮੌਜੂਦ ਨਹੀਂ ਆ, ਉਹ ਪ੍ਰੋਗਰਾਮਾਂ ਦੇ ਲਈ ਬਾਹਰ ਗਏ ਹੋਏ ਨੇ, ਪਰ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੇ ਗੱਲਬਾਤ ਕੀਤੀ ਹੈ ਬਾਬਾ ਜੀ ਨਾਲ, ਉਹ ਪੱਖ ਰੱਖਣਾ ਚਾਹੁੰਦੇ ਆ ਆਪਣਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਪਿੰਡ ਦੇ ਵਿੱਚ ਵਾਪਰਿਆ, ਕਹਿੰਦੇ ਆ ਕਿ ਪਿੰਡ ਦੀ ਜ਼ਮੀਨ ਹੈ ਲਗਭਗ 24 ਕਨਾਲਾਂ, ਉਹਦੇ ਉੱਤੇ ਕਬਜ਼ਾ ਕਰ ਰਹੇ ਆ ਬਾਬਾ ਜੀ, ਨਾ ਤਾਂ ਕੋਈ ਉਹਦਾ ਮਤਾ ਪਾਇਆ ਨਾ ਕੋਈ ਕਾਗਜ਼ਾਤ ਨੇ, ਫਿਰ ਉਹ ਕਿਹੜੀ ਗੱਲੋਂ ਕਬਜ਼ਾ ਕੀਤਾ ਜਾ ਰਿਹਾ ਜੀ ਉੱਥੇ?
ਕਬਜ਼ਾ ਤੇ ਕੋਈ ਕਾਰਨ ਕੁਛ ਨਹੀਂ ਕਰ ਰਹੇ ਜੀ। ਇਹ ਜਿਹੜੀ ਜਗ੍ਹਾ ਬਾਬਾ ਬਲਵੀਰ ਸਿੰਘ ਦੀ ਬਹੁਤ ਅੱਜ 30 35 ਸਾਲ ਪਹਿਲਾਂ ਦੀ ਇਹ ਰੋਕੀ ਵੀ ਆ, ਇਹ ਬਾਬਾ ਜੀ ਰੋਕੀ ਵੀ ਆ।
ਜੀ
ਉਦੋਂ ਬਾਬਾ ਭਾਗ ਸਿੰਘ ਜੀ ਮਹਾਰਾਜ ਵੀ ਸੀਗੇ, ਉਸ ਟਾਈਮ ਦੀ ਇਹ ਰੋਕੀ ਵੀ ਹੈ ਜੀ।
ਜੀ ਜੀ।
ਹਾਂਜੀ,
ਕੀ ਉੱਥੇ ਮਤਲਬ ਭਰਤ ਪਾਈ ਜਾ ਰਹੀ ਹੈ, ਕੀ ਬਣਾਇਆ ਕੀ ਜਾ ਰਿਹਾ ਜੀ ਉਸ ਜਗ੍ਹਾ ਦੇ ਉੱਤੇ?
ਉੱਥੇ ਜੀ ਕੁਛ ਜਿਵੇਂ ਕਿ ਪ੍ਰੋਗਰਾਮ ਕਰਨ ਵਾਸਤੇ ਕੋਈ ਯਾਨੀ ਕਿ ਉੱਥੇ ਬਣਾ ਰਹੇ ਆ ਬਾਬਾ ਜੀ।
ਹੂੰ ਹੂੰ
ਕੋਈ ਗਰੀਬ ਘਰ ਦੀ ਕੁੜੀ ਦਾ ਵਿਆਹ ਕਰਨਾ, ਕੋਈ ਪ੍ਰੋਗਰਾਮ ਕਰਨਾ, ਕੋਈ ਵੀ ਸਾਂਝਾ ਪ੍ਰੋਗਰਾਮ ਕਰਨਾ ਜੀ, ਆਪਾਂ ਉਹ ਕਰ ਰਹੇ ਆ ਜੀ।
ਹੂੰ। ਪਰ ਜਿਹੜੇ ਪੰਚਾਇਤ ਮੈਂਬਰ ਨੇ, ਲਗਭਗ 5 ਮੈਂਬਰ ਮੌਜੂਦ ਸੀ, ਉਹਨਾਂ ਦਾ ਤਾਂ ਇਹ ਕਹਿਣਾ ਕਿ ਪੰਚਾਇਤ ਦੇ ਕੋਲੋਂ ਤਾਂ ਕੋਈ ਮਨਜ਼ੂਰੀ ਨਹੀਂ, ਉਹ ਜ਼ਮੀਨ ਹੈ ਜਿਹੜੀ ਉਹ ਕਾਗਜ਼ਾਂ ਦੇ ਵਿੱਚ ਵੀ ਪੰਚਾਇਤ ਦੇ ਨਾਮ ਬੋਲਦੀ ਹੈ, ਪੰਚਾਇਤ ਨੇ ਉੱਥੇ ਕੰਮ ਕਰਨਾ ਆਪਣਾ, ਕਿ ਬਾਬਾ ਜੀ ਧੱਕੇ ਨਾਲ ਕਬਜ਼ਾ ਕਰ ਰਹੇ ਉੱਥੇ?
ਨਹੀਂ, ਕੋਈ ਧੱਕਾ ਨਹੀਂ ਕਰ ਰਹੇ ਜੀ।
ਹੂੰ
ਇਹ ਪਹਿਲਾਂ ਦੀ, ਇਹ ਤਾਂ ਤੁਹਾਨੂੰ ਦੱਸ ਕੇ ਹਟੇ ਆ ਜੀ, ਪਹਿਲਾਂ ਘੱਟੋ ਘੱਟ ਬਾਹਰ ਨਹੀਂ ਤਾਂ 30 35 ਸਾਲ ਇਹਨੂੰ ਇਹ ਚੀਜ਼ ਨੂੰ ਹੋ ਗਏ ਜੀ, ਇਹਨੂੰ 35 ਸਾਲ ਨੂੰ ਹੋ ਗਏ।
ਹੂੰ ਜੀ।
ਉਦੋਂ ਬਾਅਦ ਚ ਮਤਲਬ ਕਿ ਬਾਬਾ ਜੀ ਦਾ ਇੱਥੇ ਵਾਹੁੰਦੇ ਵੀ ਰਹੇ ਆ ਵਾਹਣ ਨੂੰ, ਕਣਕ ਗਊਆਂ ਵਾਸਤੇ ਇੱਥੇ ਕਣਕ ਹੀ ਬੀਜਦੇ ਹੁੰਦੇ ਸੀਗੇ ਤੇ ਚਰੀ ਬੀਜ ਦਿੰਦੇ ਹੁੰਦੇ ਸੀਗੇ ਜੀ।
ਠੀਕ ਹੈ। ਉਹ ਮਤਲਬ ਜਿਹੜਾ ਇਹ ਡੇਰਾ ਉਹ ਵੱਢਦਾ ਸੀ ਸਾਰੀ ਕਣਕ ਵਗੈਰਾ, ਉਹੀ ਵੇਚਦਾ ਵੱਢਦਾ ਸੀਗਾ।
ਹਾਂਜੀ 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 ਹਾਂਜੀ। ਸਾਡੀਆਂ ਸੰਸਥਾ ਚੱਲ ਰਹੀਆਂ ਜੀ, ਪਹਿਲਾਂ ਗਊਸ਼ਾਲਾ ਚੱਲ ਰਹੀ ਆ ਪਿੰਡ ਦੇ ਵਿੱਚ ਤੇ ਬਾਬਾ ਜੀ ਦੀ ਬਲਵੀਰ ਸਿੰਘ ਦੇ ਨਾਂ ਤੇ ਜੀ ਅੰਗਹੀਨ ਗਊਸ਼ਾਲਾ ਚੱਲ ਰਹੀ ਆ।
ਜੀ ਜੀ।
ਉਹਦੇ ਵਾਸਤੇ ਜਾਣੀ ਕਿ ਇੱਥੇ ਚਾਰਾ ਜਿਹੜਾ ਹੁੰਦਾ ਸੀਗਾ ਉੱਥੇ ਫਿਰ ਦਿੰਦੇ ਸੀ, ਕਣਕ ਵਾਸਤੇ ਵੀ ਜਾਣੀ ਕਿ ਉੱਥੇ ਸਾਰੀ ਸਹਾਇਤਾ ਉਹਨਾਂ ਦੀ ਕਰਦੇ ਸੀ ਗਊਆਂ ਦੀ।
ਅੱਛਾ, ਹੋਰ ਵੀ ਕਈ ਇਲਜ਼ਾਮ ਆ ਜਿਹੜਾ ਕਿ ਅੱਜ ਵਾਪਰਿਆ, ਕਹਿੰਦੇ ਆ ਕਿ ਇੱਥੇ ਕੁਝ ਮੰਡੀਰ ਸੀਗੀ, ਨਸ਼ੇੜੀ ਸੀ, ਜਿਹੜੇ ਸਾਡੇ ਗਲ ਪਏ ਆ, ਉਹਨਾਂ ਕੋਲੇ ਹਥਿਆਰ ਸੀਗੇ, ਕਿਰਪਾਨਾਂ, ਕਾਪੇ ਵਗੈਰਾ, ਸਾਡੇ ਪਿੱਛੇ ਪੈ ਗਏ ਕਹਿੰਦੇ ਜਦੋਂ ਅਸੀਂ ਗੱਲਬਾਤ ਕਰਨ ਗਏ ਉੱਥੇ।
ਨਾ ਜੀ, ਕੋਈ ਨਹੀਂ ਸੀ ਇੱਥੇ ਜੀ। ਆਹ ਤੁਹਾਡੇ ਸਾਹਮਣੇ ਹੀ ਖੜਿਆ, ਕਿੰਨੇ ਕੁ ਸੀਗੇ ਜੀ, ਕੋਈ ਇੱਥੇ ਹੈ ਨਹੀਂ ਸੀਗਾ ਜੀ।
ਜੀ, ਮਤਲਬ ਇੱਥੇ ਕੋਈ ਨਹੀਂ ਸੀਗਾ ਇਦਾਂ ਦਾ ਕੁਝ ਨਹੀਂ ਹੋਇਆ?
ਨਾ ਨਾ, ਕੋਈ ਨਹੀਂ ਸੀਗਾ ਜੀ, ਆਪਦੇ ਸੇਵਾਦਾਰ ਸੀਗੇ ਆ ਪੰਜ ਸੱਤ ਜਣੇ ਬੰਦੇ ਸਾਡੇ।
ਉਹਨਾਂ ਨੇ ਸਾਡੇ ਬੰਦਿਆਂ ਦੇ ਉੱਤੇ ਡਲੇ ਮਾਰੇ ਆ। ਜਦੋਂ ਸਾਡੇ ਬੰਦੇ ਟਰਾਲੀ ਲਾ ਕੇ ਉਧਰ ਜਾ ਰਹੇ ਸੀ ਵੀ ਉਹਨਾਂ ਨੇ ਡਲੇ ਚਲਾਏ ਉਹਨਾਂ ਤੇ।
ਡਲੇ ਚਲਾ ਤੇ।
ਹਾਂਜੀ, ਤੇ ਉਸ ਤੋਂ ਬਾਅਦ ਜਿੰਦਾ ਲਾਤਾ ਵੀ ਹੁਣ ਡਾਂਗਾ ਲਈ ਖੜੇ, ਸਾਨੂੰ ਅੰਦਰ ਨਹੀਂ ਵੜਨ ਦਿੰਦੇ।
ਠੀਕ ਹੈ, ਇੱਥੇ ਮਤਲਬ ਕੋਈ ਹੈ ਨਹੀਂ ਸੀ ਮੰਡੀਰ ਵਗੈਰਾ ਇੱਥੇ?
ਨਹੀਂ, ਇੱਥੇ ਕੋਈ ਨਹੀਂ ਗਾ, ਬਸ ਆਹੀ ਜਿੰਨੇ ਬੰਦੇ ਹੋਣ ਇੰਨੇ ਸੀ। ਪੁਲਿਸ ਆਈ, ਉਹ ਵੀ ਦੇਖ ਕੇ ਗਈ ਜੀ।
ਹੂੰ
ਕੋਈ ਬੰਦਾ ਨਹੀਂ ਸੀਗਾ, ਇਹੀ ਆ ਬਸ, ਇਹੀ ਹੁਣ ਡਾਂਗਾ ਲੈ ਕੇ ਖੜੇ।
ਹੂੰ ਹੂੰ ਉੱਥੇ ਉਹਨਾਂ ਨੇ ਬਾਈ ਕੀ ਹੋਰ ਵੀ ਕਈ ਇਲਜ਼ਾਮ ਆ, ਉਹ ਕਹਿੰਦੇ ਕਿ ਇਸ ਡੇਰੇ ਦੇ ਵਿੱਚ ਮਤਲਬ ਕੁਝ ਗਲਤ ਕੰਮ ਵੀ ਵਗੈਰਾ ਵੀ ਚੱਲਦੇ ਆ, ਇੱਥੇ ਨਸ਼ੇ ਕਰਦੇ ਆ ਨੌਜਵਾਨ ਆ ਕੇ ਜਾਂ ਜਿਹੜੇ।
ਨਹੀਂ ਨਹੀਂ, ਕੋਈ ਸਬੂਤ ਦਿਖਾਉਣ। ਇੱਥੇ ਸੰਥਿਆ ਕਰਕੇ ਗਏ ਆ ਬੱਚੇ, ਬਹੁਤ ਬੱਚੇ ਗਏ ਆ। ਗਿਆਨੀ ਜੀ ਹੁੰਦੇ ਆ ਇੱਥੇ, ਪਰਮਿੰਦਰ ਸਿੰਘ ਜੀ, ਉਹ ਪੜ੍ਹਾਉਂਦੇ ਆ।
ਜੀ।
ਉਹ ਥੋੜ੍ਹਾ ਜਿਹਾ ਕੰਮ ਗਏ, ਪ੍ਰੋਗਰਾਮਾਂ 'ਚ ਬਿਜੀ ਆ।
ਹੋਰ ਵੀ ਮਤਲਬ ਕਈ ਗਲਤ ਇਲਜ਼ਾਮ ਵੀ ਹੈਗੇ, ਜਿਵੇਂ ਕਿ ਕੋਈ ਇਸਤਰੀਆਂ ਵਗੈਰਾ ਆਉਂਦੀਆਂ, ਇਦਾਂ ਦੀਆਂ ਗੱਲਾਂ ਵੀ ਕਹੀਆਂ ਉਹਨਾਂ ਨੇ ਇੱਥੇ।
ਨਹੀਂ ਜੀ, ਨਹੀਂ ਜੀ, ਇੱਧਰ ਕੋਈ ਨਹੀਂ।
ਝੂਠ ਮਾਰਨ ਜਿਹੜਾ ਮਰਜ਼ੀ ਮਾਰ ਜਾਣ।
ਤੁਸੀਂ ਦੇਖਿਆ ਹੀ ਆ, ਹੁਣ ਤੁਸੀਂ ਖੜ੍ਹੇ ਹੋ, ਕੋਈ ਆਇਆ? ਕੋਈ ਨਹੀਂ। ਸੇਵਾ ਕਰਦੀਆਂ ਮਾਈਆਂ ਆਪਦੇ ਉੱਠ ਜਾਂਦੀਆਂ।
ਠੀਕ ਹੈ।
ਹਾਂਜੀ।
ਤੇ ਜਿਹੜੀ ਬਾਈ ਜੀ ਆਪਾਂ ਗੱਲ ਕੀਤੀ ਉਹ ਜਗ੍ਹਾ ਦੀ, ਕਿ ਉਹ ਜਗ੍ਹਾ ਤੇ ਹੁਣ ਮਤਲਬ ਜਿਵੇਂ ਪੰਚਾਇਤ ਨੂੰ ਇਤਰਾਜ਼ ਹੈ ਕਿ ਜਿਹੜੀ ਜਗ੍ਹਾ ਉਹ ਬਿਨਾਂ ਕਿਸੇ ਮਤੇ ਤੋਂ ਜਾਂ ਬਿਨਾਂ ਕਿਸੇ ਕਾਗਜ਼ਾਂ ਤੋਂ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ, ਫਿਰ ਉਹ ਮਤਲਬ ਉਹ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ ਇਸ ਤੋਂ ਬਾਅਦ ਵੀ ਜਦੋਂ ਹੁਣ ਇਤਰਾਜ਼ ਉਠਾਇਆ ਗਿਆ?
ਨਾ ਜੀ, ਕੋਈ ਇਤਰਾਜ਼ ਨਹੀਂ ਜੀ, ਕੋਈ ਇਹਦੇ ਵਿੱਚ ਧੱਕੇ ਨਾਲ ਕਬਜ਼ਾ ਨਹੀਂ ਕੀਤਾ ਵਾ। ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਜੀ ਵੀ ਬਾਬਾ ਜੀ ਦੀ ਘੱਟੋ ਘੱਟ 30 35 ਸਾਲ ਤੋਂ ਇਹ ਇੱਕ ਜਗ੍ਹਾ ਬਗਲੀ ਵੀ ਹੈ ਜੀ।
ਉਹ ਉਸ ਚੀਜ਼ ਦੇ ਕੋਈ ਕਾਗਜ਼ ਵਗੈਰਾ ਹੈਗੇ ਨੇ ਤੁਹਾਡੇ ਕੋਲ?
ਨਹੀਂ ਕਾਗਜ਼ ਜਿਹੜੀ ਦੂਜੀ ਵੇਚੀ ਇਹਨਾਂ ਨੇ, ਵੇਚੀ ਆ ਪੰਚਾਇਤ ਵਾਲਿਆਂ ਨੇ, ਉਹਦੇ ਕਾਗਜ਼ ਹੈਗੇ ਸੀ।
ਉਹ ਤਾਂ ਹੁਣ ਮੈਂ ਨਾ ਬਾਬਿਆਂ ਨੂੰ ਹੀ ਪਤਾ ਹੋਊ।
ਹਾਂਜੀ ਬਾਈ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਨਹੀਂ ਬਈ, ਉਹ ਠੀਕ ਆ, ਉਹਦਾ ਬਾਬੇ ਕਿਹੜਾ ਗਲਤ ਕਰਦੇ ਕੁਛ ਬਈ, ਠੀਕ ਆ, ਲੋਕਾਂ ਵਾਸਤੇ ਬਣਾਉਂਦੇ ਆ ਉਹ, ਜਾਂ ਉਹਨਾਂ ਨੇ ਕਿਹੜਾ ਜਵਾਕ ਵਿਆਹੁਣੇ ਆ ਕੋਈ, ਜਾਂ ਉਹਨਾਂ ਦੇ ਕੁੜੀ ਆ ਕੋਈ ਜਵਾਕ ਆ, ਠੀਕ ਆ, ਲੋਕਾਂ ਤੇ ਕਰਦੇ ਆ ਤਾਂ ਚੰਗਾ ਹੀ ਕਰਦੇ, ਮਾੜਾ ਤਾਂ ਕਿਸੇ ਦਾ ਕਰਦੇ ਨਹੀਂ ਉਹ।
ਹੂੰ ਹੂੰ ਨਹੀਂ ਨਹੀਂ, ਸਾਡਾ ਸਿੰਪਲ ਸਵਾਲ ਹੈ ਕਿ ਕੀ ਬਾਬਾ ਜੀ ਕੋਲੇ ਇਸ ਜ਼ਮੀਨ ਦੇ ਕਾਗਜ਼ ਹੈਗੇ ਨੇ ਬਾਈ?
ਕਾਗਜ਼ ਬਈ ਘੱਟ ਤੋਂ ਘੱਟ 40 35 ਸਾਲ 40 ਹੋ ਗਏ ਉਹਨਾਂ ਕੋਲੇ,
ਹੂੰ
ਉਦੋਂ ਤਾਂ ਕਿਸੇ ਨੇ ਰੋਣਾ।
ਠੀਕ ਆ, ਉਹ ਤਾਂ ਰੋਕਿਆ ਨਹੀਂ ਕਿਸੇ ਨੇ। ਉਹ ਕਿਹੜਾ ਮਾੜਾ ਕਰਦੇ, ਕੋਈ ਗਲਤ ਕਰ ਦੱਸੂਗਾ, ਠੀਕ ਆ।
ਮਤਲਬ ਕਾਗਜ਼ ਹੈ ਨਹੀਂ ਗੇ ਉਹਦੇ?
ਹਾਂ, ਕਾਗਜ਼ ਤਾਂ ਡੇਰੇ ਦੇ ਕਾਗਜ਼ ਹੈ ਨਹੀਂ, ਕਾਗਜ਼ ਤਾਂ ਆਹ ਸਾਰਾ ਸਾਂਭਲਾਟ ਹੀ ਸਾਰੀ ਆ, ਜਿਹੜੀ ਗੁਰੂ ਘਰ ਆ, ਸਾਰੀ ਸਾਂਭਲਾਟ ਆ ਸਾਰੀ ਤਾਂ
ਹੂੰ ਠੀਕ ਹੈ, ਮਤਲਬ ਉਹਦੇ ਵੀ ਕੋਈ ਕਾਗਜ਼ ਹੈ ਨਹੀਂ ਹੈ ਨਹੀਂ ਗੇ।
ਕਾਗਜ਼ ਹੈ ਨਹੀਂ। ਹਾਂ, ਉਹਦੇ ਵੀ ਹੈ ਨਹੀਂ
ਠੀਕ ਹੈ। ਤੇ ਜਿਹੜੇ ਉਹ ਹੋਰ ਇਲਜ਼ਾਮ ਨੇ ਬਾਈ ਕਿ ਇੱਥੇ ਨਸ਼ੇ ਵਗੈਰਾ ਕਰਦੇ ਨੇ ਨੌਜਵਾਨ ਆ ਕੇ, ਜਾਂ ਕੋਈ ਗਲਤ ਧੰਦੇ ਵੀ ਇੱਥੇ ਚੱਲਦੇ ਨੇ, ਇੱਦਾਂ ਦੇ ਕੁਛ ਵੀ ਕਿਹਾ?
ਬਈ। ਐਵੇਂ ਝੂਠ ਮਾਰਨ ਨੂੰ ਕੁਛ ਮਰਜ਼ੀ ਜ਼ਬਾਨ ਆ, ਕੁਛ ਮਰਜ਼ੀ ਕਹੀ ਜਾ, ਐ ਮਾਰੀ ਜਾਂਦੇ ਆ।
ਹੂੰ
ਜਾਂ ਵੇਖਿਆ ਦਿਖਾਓ ਜਾਂ ਕੁਛ ਹੈਗਾ, ਐ ਝੂਠ ਮਾਰਨ ਨੂੰ ਮੈਂ ਕਹਿ ਦੂੰਗਾ।
ਹੂੰ ਜੀ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਦੇਖੋ ਜੀ, ਬਾਬਿਆਂ ਦੀ ਅਸੀਂ ਬਰਸ਼ੀ ਕਰਨ ਲੱਗੇ ਸੀਗੇ ਇੱਥੇ, ਉਹਨਾਂ ਨੇ ਸਾਨੂੰ ਜਵਾਬ ਦੇਤਾ।
ਜੀ ਬਾਈ।
ਇੱਥੇ ਮੀਂਹ ਆ ਗਿਆ, ਮੀਂਹ ਆਉਣੇ ਕਰਕੇ ਅਸੀਂ ਸ਼ਟਰ ਬਣਾਉਣਾ ਸੀਗਾ ਵੀ ਚੱਲ ਉੱਥੇ ਬਣਾ ਸਕਦੇ ਹਾਂ, ਉਹਨਾਂ ਨੇ ਜਵਾਬ ਦਿੱਤਾ ਸਾਨੂੰ, ਕਰਨ ਨਹੀਂ ਦਿੱਤੀ ਬਾਬਿਆਂ ਦੀ ਬਰਸ਼ੀ।
ਜੀ। ਹੂੰ
ਅਸੀਂ ਫਿਰ ਹਾਰ ਕੇ ਇੱਥੇ ਬੈਂਚ ਬੁੰਚ ਲਾਏ, ਉੱਧਰੋਂ ਮੀਂਹ ਆ ਗਿਆ, ਤਾਂ ਕਰਕੇ ਅਸੀਂ ਉੱਥੇ ਮਿੱਟੀ ਪਾ ਰਹੇ ਹਾਂ।
ਠੀਕ ਹੈ, ਸ਼ੈੱਡ ਪਾ ਰਹੇ ਹੋ ਉੱਥੇ ਬਾਹਰ?
ਹਾਂ, ਹੋਰ ਨਹੀਂ ਕੋਈ ਗੱਲ।
ਸ਼ੈੱਡ ਪਾ ਰਹੇ ਹਾਂ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਹਾਂ, ਆਹੀ ਗੱਲ ਆ, ਧੰਨਵਾਦ।